ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ tractor mela YouTube channel, ਖੇਤੀ ਖਬਰ ਫੇਸਬੁੱਕ ਪੇਜ। ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਆ ਬਹੁਤ ਹੀ ਘੈਂਟ ਵੀਡੀਓ ਦੇ ਵਿੱਚ। ਅੱਜ ਆਪਾਂ ਜਿਹੜੀ ਤੁਹਾਡੇ ਲਈ ਜ਼ਮੀਨ ਲੈ ਕੇ ਆਏ, ਇੱਕ ਨੰਬਰ ਜ਼ਮੀਨ, ਜਿਹਦੇ ਵਿੱਚ ਤੁਹਾਨੂੰ ਤਿੰਨ ਮੋਟਰਾਂ, ਸਮਰਸੀਬਲ ਮੋਟਰਾਂ ਲੱਗੀਆਂ ਮਿਲਣਗੀਆਂ ਜੀ। ਪਾਣੀ ਦੀ ਕੋਈ ਕਮੀ ਨਹੀਂ, ਵਧੀਆ ਵਾਹਣ ਹੈ, ਵਧੀਆ ਲੋਕੇਸ਼ਨ ਤੇ ਆ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਆ। ਜਿਹੜੇ ਵੀ ਵੀਰ ਖੇਤੀਯੋਗ ਹਨਾ, ਪੂਰੀ ਵਧੀਆ ਜ਼ਮੀਨ ਖਰੀਦਣ ਲਈ ਇਹ ਵੀਡੀਓ ਦੇਖ ਸਕਦੇ ਨੇ, ਠੀਕ ਹੈ ਜੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ ਦੀ ਐਡ, ਕੋਈ ਖੇਤੀਬਾੜੀ ਸੰਦ ਦੀ ਐਡ ਜਾਂ ਜ਼ਮੀਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਤੇ ਦਿੱਤਾ ਹੋਇਆ। ਦਿੱਤੇ ਨੰਬਰ ਤੇ ਤੁਸੀਂ 7-8 ਫੋਟੋਆਂ, 7-8 ਮਿੰਟ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਦੇਣੀ ਹੈ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਉੱਤੇ ਲਾ ਦਿੱਤੀ ਜਾਊਗੀ। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਕੋਈ ਆਪਣੇ ਏਰੀਏ ਦੀ ਖਾਸ ਜ਼ਮੀਨ ਦੀ ਭਾਲ ਦੇ ਵਿੱਚੋਂ ਤਾਂ ਕਮੈਂਟਾਂ 'ਚ ਦੱਸੋ ਬਾਈ ਜੀ, ਤੁਹਾਨੂੰ ਕਿੰਨੇ ਕਿੱਲੇ ਚਾਹੀਦੇ ਆ, ਕਿੰਨੇ ਕੁ ਤੁਸੀਂ ਪੈਸੇ ਲਾਉਣੇ ਆ। ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਅਸੀਂ ਹਾਜ਼ਰ ਹੋ ਜਾਵਾਂਗੇ ਜੀ, ਠੀਕ ਹੈ ਜੀ। ਸੋ ਪਹਿਲੀ ਵਾਰ ਜਿਹੜੇ ਵੀ ਵੀਰ ਭੈਣ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਹਰ ਰੋਜ਼ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ। ਸੋ ਵੀਡੀਓ ਕਰ ਲੈਂਦੇ ਹਾਂ ਆਪਾਂ ਸ਼ੁਰੂਆਤ। ਅੱਜ ਆਪਣੇ ਕੋਲੇ ਜਿਹੜੀ ਜ਼ਮੀਨ ਆਈ ਹੈ ਬਾਈ ਜੀ, 26 ਕਿੱਲੇ ਆਈ ਹੈ। 26 ਕਿੱਲਿਆਂ ਦਾ ਟੱਕ ਆਇਆ ਬਾਈ ਜੀ। ਪੂਰਾ ਵਧੀਆ ਵਾਹਣ ਹੈ, ਜ਼ੀਰੋ ਲੈਵਲ ਹੈ ਜੀ, ਕੋਈ ਉੱਚਾ ਨੀਵਾਂ ਵਾਹਣ ਨਹੀਂ। 26 ਦੇ 26 ਕਿੱਲਿਆਂ ਦੇ ਵਿੱਚ ਝੋਨਾ ਲੱਗਦਾ ਬਾਈ ਜੀ। ਵਾਹਣ ਦੇ ਵਿੱਚ ਕਮੀ ਕੋਈ ਨਹੀਂ ਹੈਗੀ। ਤੁਸੀਂ ਜਾਓਗੇ, ਵੱਟ ਉੱਤੋਂ ਦੀ ਗੇੜਾ ਮਾਰੋਗੇ, ਆਸੇ ਪਾਸੇ ਦਾ ਮਾਹੌਲ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂ ਵੀ ਬਾਈ ਇੱਕ ਨੰਬਰ ਵਾਹਣ ਤੁਹਾਡੇ ਲਈ ਲੈ ਕੇ ਅੱਜ ਹਾਜ਼ਰ ਹੋਏ ਆ। ਦੂਸਰੀ ਗੱਲ ਕਰੀਏ ਪਾਣੀ ਦੀ ਸੁਵਿਧਾ, ਪਾਣੀ ਮੈਂ ਸਟਾਰਟਿੰਗ 'ਚ ਵੀ ਦੱਸਿਆ ਸੀ ਬਾਈ ਜੀ, ਤਿੰਨ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤਿੰਨ ਤਿੰਨ ਮੋਟਰਾਂ, ਯਾਨੀ ਕਿ 26 ਕਿੱਲਿਆਂ ਦੇ ਵਿੱਚ ਤਿੰਨ ਮੋਟਰਾਂ, ਯਾਨੀ ਕਿ ਦੋ ਮੋਟਰਾਂ ਹੀ ਬਹੁਤ ਹੈ ਬਾਈ ਜੀ, ਇੱਕ ਮੋਟਰ ਬੰਦ ਹੀ ਖੜੀ ਰਹਿੰਦੀ ਆ। ਤਾਂ ਤਿੰਨ ਮੋਟਰਾਂ ਤੁਹਾਨੂੰ ਵੈਸੇ ਦੇਖਣ ਨੂੰ ਮਿਲ ਜਾਣਗੀਆਂ 26 ਕਿੱਲਿਆਂ ਦੇ ਵਿੱਚ। ਕਿਸੇ ਨਾਲ ਕੋਈ ਮੋਟਰ ਸਾਂਝੀ ਨਹੀਂ, ਕਿਸੇ ਨੂੰ ਤੁਸੀਂ ਕੋਈ ਪਾਣੀ ਦੀ ਵਾਰੀ ਨਹੀਂ ਦੇਣੀ, ਕੱਲਿਆਂ ਦੀਆਂ ਮੋਟਰਾਂ ਨੇ ਜੀ ਤੇ ਵਧੀਆ ਹਨਾ, ਤੇ ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਜੀ। ਇਹ ਵਾਹਣ ਹੈ ਜਿਹੜਾ ਮੇਨ ਸੜਕ ਤੋਂ ਹਨਾ ਜੀ 6 ਕਿੱਲੇ ਅੰਦਰ ਹੈ, ਯਾਨੀ ਕਿ ਰੋਡ ਤੋਂ 6 ਕਿੱਲੇ ਅੰਦਰ ਹੈ ਜੀ। ਤੇ ਇੱਟਾਂ ਵਾਲਾ ਰਸਤਾ ਜਾਂਦਾ ਬਾਈ ਜੀ ਵਾਹਣ ਤੱਕ, ਇੱਟਾਂ ਵਾਲਾ ਰਸਤਾ, ਪੱਕਾ ਰਸਤਾ ਤੁਹਾਨੂੰ ਵਾਹਣ ਦੇ ਵਿੱਚ ਜਾਂਦਾ ਜੀ। ਰਾਹ ਪਹੀ ਦਾ ਵੀ ਕਿਸੇ ਨਾਲ ਕੋਈ ਰੌਲਾ ਨਹੀਂ, ਵੱਟ ਬੰਨੇ ਦਾ ਕੋਈ ਝਗੜਾ ਨਹੀਂ ਕਿਸੇ ਨਾਲ। ਵਾਹਣ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਾਰ ਨਹੀਂ ਹੈਗੀ, ਨਾ ਹੀ ਤਾਂ ਪਸ਼ੂਆਂ ਦੀ, ਨਾ ਪਾਣੀ ਦੀ ਹਨਾ। ਵਧੀਆ ਮਾਰ ਤੋਂ, ਸਾਰੀਆਂ ਮਾਰਾਂ ਤੋਂ ਬਾਹਰ ਹੈ ਵਾਹਣ। ਲੋਕੇਸ਼ਨ ਦੀ ਗੱਲ ਕਰੀਏ ਤਾਂ ਬਾਈ ਜੀ ਇਹ ਜਿਹੜਾ ਵਾਹਣ ਹੈ ਸਿਰਸਾ ਹਰਿਆਣਾ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਜ਼ਿਲ੍ਹਾ ਸਿਰਸਾ ਹਰਿਆਣਾ ਦੇ ਵਿੱਚ ਤੁਹਾਨੂੰ ਇਹ ਵਾਹਣ ਦੇਖਣ ਨੂੰ ਮਿਲ ਜੂਗਾ। ਰੇਟ ਦੀ ਗੱਲ ਕਰੀਏ ਤਾਂ ਜਿਹੜਾ ਰੇਟ ਮੰਗਿਆ ਗਿਆ ਉਹ ਪ੍ਰਤੀ ਕਿੱਲੇ ਦੇ ਹਿਸਾਬ ਨਾਲ 45 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ। ਪ੍ਰਤੀ ਕਿੱਲਾ 45 ਲੱਖ ਦੇ ਹਿਸਾਬ ਨਾਲ ਜਿਹੜੀ ਇਹ ਜ਼ਮੀਨ ਹੈ ਸੇਲ ਕਰਨੀ ਆ। ਮਾਲਕ ਵੀਰਾਂ ਦਾ ਜਿਹੜਾ ਨੰਬਰ ਹੈ ਕੰਟੈਕਟ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਗਿਆ, ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਜੀ ਜ਼ਮੀਨ ਖਰੀਦਣ ਲਈ। ਵਧੀਆ ਜ਼ਮੀਨ ਹੈ ਬਾਈ ਜੀ, ਇੱਕ ਨੰਬਰ ਸੌਦਾ। ਜੇਕਰ ਤੁਸੀਂ ਕੋਈ ਹਨਾ ਵਧੀਆ ਚੰਗੇ ਵਾਹਣ ਦੀ ਭਾਲ 'ਚ ਸੀ ਤਾਂ ਇਹ ਵਾਹਣ ਤੁਸੀਂ ਜ਼ਰੂਰ ਇੱਕ ਵਾਰੀ ਦੇਖ ਸਕਦੇ ਹੋ। ਤਾਂ ਵਧੀਆ ਵਾਹਣ ਹੈ ਬਾਈ ਜੀ। ਤੇ ਇਦਾਂ ਦੇ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਵੀ ਬਹੁਤ ਸਾਰੀਆਂ ਵੀਡੀਓ ਅਸੀਂ ਆਪਦੇ ਚੈਨਲ ਤੇ ਪਾ ਰੱਖੀਆਂ, ਉਹ ਵੀ ਜਾ ਕੇ ਜ਼ਰੂਰ ਵਿਜ਼ਿਟ ਕਰਿਓ। ਘੱਟ ਰੇਟ ਦੇ ਵਾਹਣ ਵੀ ਆਪਾਂ ਪਾ ਰੱਖੇ ਨੇ। ਕੱਲ ਅਸੀਂ ਪਰਸੋਂ 3 3.5 ਲੱਖ ਨੂੰ ਕਿੱਲਾ ਪਾਇਆ ਸੀਗਾ ਜ਼ਮੀਨ, ਉਹ ਵੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਹੋਰ ਵੀ ਘੈਂਟ ਘੈਂਟ ਆਪਾਂ ਕਮਰਸ਼ੀਅਲ ਜ਼ਮੀਨਾਂ ਵੀ ਪਾ ਰੱਖੀਆਂ, ਜਾ ਕੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ ਜੀ। ਤੇ ਅੱਜ ਦੀ ਵੀਡੀਓ ਤੁਹਾਡਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।